ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਪਾਂ ਅੱਜ ਕਰਦੇ ਹਾਂ ਮੌਸਮ ਦੀ ਗੱਲਬਾਤ। ਜਿਵੇਂ ਕਿ ਅੱਜ ਸਵੇਰ ਤੋਂ ਲੈ ਕੇ ਸ਼ਾਮ ਦੁਪਹਿਰ ਤੱਕ ਦੀ ਜਿਹੜੀ ਪੂਰਬੀ ਹਵਾਵਾਂ ਦੀ ਜਿਹੜੀ ਹੈਗੀ ਗਤੀ ਤੇਜ਼ ਰਹੇਗੀ ਅਤੇ ਮੌਸਮ ਦੇ ਵਿੱਚ ਜਾਣੀ ਕਿ ਥੋੜ੍ਹਾ ਬਹੁਤਾ, ਕਿਉਂਕਿ ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਥੋੜ੍ਹਾ ਜਿਹਾ ਆਪਣਾ ਮੌਸਮ ਸਹੀ ਲੱਗੇਗਾ। ਅਤੇ ਦੇਰ ਛੇ ਤੋਂ ਬਾਅਦ ਹੁੰਮਸ ਵਾਲਾ ਮੌਸਮ ਬਣੇਗਾ, ਹੁੰਮਸ ਜਿਹੀ ਬਣੇਗੀ। ਹਵਾ ਚੱਲਦਿਆਂ ਨਮੀ ਵਧੇਗੀ, ਨਮੀ ਵਧੇਗੀ ਅਤੇ ਹੌਲੀ ਹੌਲੀ ਮੌਸਮ ਜਿਹੜਾ ਇਹ ਵਿਗੜੇਗਾ। ਕਈਆਂ ਇਲਾਕਿਆਂ ਦੇ ਵਿੱਚ ਹਵਾ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਸਪੀਡ ਦੀ ਵਿੱਚ ਵਿੱਚ ਰਹੂਗੀ। ਬਾਕੀ ਆਪਾਂ ਤੁਹਾਨੂੰ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਚੈਨਲ ਨੂੰ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਚੈਨਲ ਆਪਣਾ ਕਿੱਥੇ ਕਿੱਥੇ ਵੇਖ ਰਹੇ ਆ। ਅਤੇ ਅੱਗੇ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਜਿਹੜਾ ਮੌਸਮ ਆ ਆਪਣਾ, ਉਹ ਜਿਹੜਾ ਮੌਸਮ ਵੀਰ ਜੀ ਕਿਤੇ ਜਾ ਗਰਜ ਚਮਕ ਦੇ ਬੱਦਲ ਅਤੇ ਜਿਹੜਾ ਮੀਂਹ ਆ ਉਹ ਕਿਤੇ ਕਿਤੇ ਪੈ ਸਕਦਾ, ਛਿੱਟੇ ਵੀ ਪੈ ਸਕਦੇ ਆ ਇੱਕ ਤਰੀਕ ਨੂੰ। ਅਤੇ ਬਾਕੀ ਆਪਾਂ ਜਿਵੇਂ ਵੀ ਕੋਈ ਅੱਗੇ ਅਪਡੇਟ ਆਵੇਗੀ ਵੀ ਤੁਹਾਨੂੰ ਆਪਾਂ ਦੱਸਦੇ ਰਵਾਂਗੇ। ਅਤੇ ਸ਼ਾਮ ਤੋਂ ਛੇ ਤੋਂ ਬਾਅਦ ਹੁੰਮਸ ਦਾ ਥੋੜ੍ਹਾ ਜਿਹਾ ਬਣ ਸਕਦਾ ਮੌਸਮ, ਅਤੇ ਸੁਬਾਹ ਤੋਂ ਲੈ ਕੇ ਦੁਪਹਿਰ ਅਤੇ ਸ਼ਾਮ ਤੱਕ ਯਾਨੀ ਕਿ ਹਵਾਵਾਂ ਚੱਲਣਗੀਆਂ, ਪੂਰ ਪੂਰਬੀ ਹਵਾਵਾਂ, ਇਹਦੇ ਨਾਲ ਨਮੀ, ਨਮੀ ਤੋਂ ਬਾਅਦ ਜਦੋਂ ਹੁੰਮਸ ਦਾ ਮੌਸਮ ਬਣ ਸਕਦਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਗਲੀ ਵੀਡੀਓ ਸੁਣਨ ਲਈ ਅਤੇ ਹੋ ਜਾਓ ਤਿਆਰ। ਸਤਿ ਸ੍ਰੀ ਅਕਾਲ।